ਮੈਂ ਪ੍ਰਦੀਪ ਢਿੱਲੋਂ, ਇਸ ਵਕਤ ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਬੱਧਨੀ ਕਲਾਂ ਦੇ ਵਿੱਚ ਇਸ ਵਕਤ ਮੇਰੇ ਨਾਲ ਬਲਜਿੰਦਰ ਸਿੰਘ ਜੀ ਮੱਖਣ ਬਰਾੜ ਮੌਜੂਦ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਵੱਡੀ ਮੀਟਿੰਗ ਹੁਣੇ ਸੰਪੰਨ ਹੋਈ ਹੈ। ਵੱਡੇ ਪੱਧਰ ਤੇ ਜਿਹੜੀ ਸ਼ਮੂਲੀਅਤ ਹੋਈ ਹੈ, ਆਪਾਂ ਬਰਾੜ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਅੱਜ ਦੀ ਵੱਡੀ ਮੀਟਿੰਗ ਹੋਈ ਹੈ, ਕਈ ਪਰਿਵਾਰ ਜਿਹੜੇ ਸ਼ਾਮਲ ਹੋਏ ਆ ਪਾਰਟੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਸਾਰਾ ਪੰਜਾਬ ਹੀ, ਮੈਂ ਸਮਝਦਾ, ਜਿਨ੍ਹਾਂ ਦਾ ਹੀ ਸਤਿਕਾਰ ਮਾਣ ਦਿੱਤਾ। ਔਰ ਅੱਜ ਬਹੁਤ ਵੱਡੀ ਜਿਹੜੀ ਮੀਟਿੰਗ ਦੇ ਰੂਪ ਵਿੱਚ ਜਿੱਥੇ ਗੁਰੂ ਸਾਹਿਬ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ, ਖਾਸ ਕਰਕੇ ਉਹਨਾਂ ਨੂੰ ਯਾਦ ਕਰਨ ਵਾਸਤੇ, ਉਹ 1675 ਦੇ ਦਿਨ ਯਾਦ ਕਰਨ ਵਾਸਤੇ ਅੱਜ ਸੰਗਤ ਇਕੱਠੀ ਹੋਈ ਹੈ। ਇਹ ਇਕੱਲੀ ਬੱਧਨੀ ਸ਼ਹਿਰ ਦੀ ਹੈ ਔਰ ਬੱਧਨੀ ਸ਼ਹਿਰ ਵਿੱਚੋਂ ਜਿੰਨੇ ਵੀ ਨੌਜਵਾਨ, ਸਾਡੇ ਬਜ਼ੁਰਗ, ਮਾਵਾਂ, ਭੈਣਾਂ ਇਕੱਤਰਿਤ ਹੋਈਆਂ, ਉਹ ਵੱਡੀ ਗਿਣਤੀ ਤੁਸੀਂ ਆਪ ਦਰਸ਼ਨ ਮੇਲੇ ਕੀਤੇ ਆ ਸੰਗਤਾਂ ਦੇ। ਔਰ ਇਹਦੇ ਨਾਲ ਨਾਲ ਸਿਆਸੀ ਵਿਚਾਰਾਂ ਵੀ ਹੋਈਆਂ ਔਰ ਸਿਆਸੀ ਵਿਚਾਰਾਂ ਦੇ ਨਾਲ ਨਾਲ ਕੁਝ ਐਸੇ ਜਿਹੜੇ ਹੋਰਾਂ ਪਾਰਟੀਆਂ 'ਚ ਵਿਅਕਤੀ ਸੀ ਜਾਂ ਸਾਡੀਆਂ ਮਾਵਾਂ ਭੈਣਾਂ ਸੀ, ਉਹਨਾਂ ਨੇ ਉਹਨਾਂ ਪਾਰਟੀਆਂ ਨੂੰ ਛੱਡ ਕੇ ਸ਼ਾਮਲ ਹੋਏ ਆ। ਉਹ ਪੂਰੀ ਲਿਸਟ ਅਸੀਂ ਅਖਬਾਰ ਵਾਲੇ ਭਰਾਵਾਂ ਨੂੰ ਵੀ ਦਿੱਤੀ ਹੈ, ਤੁਹਾਨੂੰ ਵੀ ਦਿੱਤੀ ਹੈ, ਬਕਾਇਦਾ ਨਾਮ ਵੀ ਕਿਹੜੇ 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 ਆਪਣਾ ਵਾਰਡ ਦੇ ਵਿੱਚੋਂ ਆਏ ਆ। ਔਰ ਇਹਦੇ ਨਾਲ ਨਾਲ ਮੈਂ ਜ਼ਰੂਰ ਇਹ ਗੱਲ ਕਹੂੰਗਾ ਕਿ ਸਿਆਸੀ ਤਕਰੀਰਾਂ ਜਿਹੜੀਆਂ ਹੋਈਆਂ, ਜਿੱਥੇ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਹੈ, ਉਹਦੇ ਨਾਲ ਨਾਲ ਸਾਡੇ ਵਾਰਸ ਪੰਜਾਬ ਦੇ ਔਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜਿੰਨੀ ਲੀਡਰਸ਼ਿਪ ਇੱਥੇ ਇਕੱਤਰਿਤ ਹੋਈ ਹੈ, ਉਹ ਸਿਰਫ ਜਿਹੜੀ ਬੱਧਨੀ ਨਾਲ ਤਾਲੁਕ ਰੱਖਦੀ ਸੀ, ਉਹੀ ਇਕੱਤਰਤਾ ਹੋਈ। ਅਸੀਂ ਵੱਖ-ਵੱਖ ਪਿੰਡਾਂ 'ਚ, ਵੱਡੇ ਪਿੰਡਾਂ 'ਚ ਫੇਰ ਆਏ, ਵੱਡੇ ਪ੍ਰੋਗਰਾਮ ਰੱਖਾਂਗੇ। ਪਰ ਅੱਜ ਸਾਨੂੰ ਬਹੁਤ ਵੱਡਾ ਜਿਹੜਾ ਰਿਸਪੌਂਸ ਕਹਿ ਲਓ ਜਾਂ ਹੁੰਗਾਰਾ ਕਹਿ ਲਓ, ਬਹੁਤ ਵੱਡੇ ਰੂਪ 'ਚ ਮਿਲਿਆ। ਔਰ ਮੈਂ ਸਮਝਦਾ ਇਹ ਜਥੇਦਾਰ ਸਰਦਾਰ ਤੋਤਾ ਸਿੰਘ ਜੀ ਦਾ ਉਹ ਬੀਜ ਬੀਜਿਆ ਵਾ ਜਿਹੜਾ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਉਹਨਾਂ ਨੇ ਆਪਣੀ ਜਦੋਜਹਿਦ ਕੀਤੀ ਸੀ ਔਰ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ ਔਰ ਅੱਜ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਸਹੀ ਅਕਾਲੀ ਉਹੀ ਹੈ ਜੋ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਔਰ ਅੱਜ ਅਸੀਂ ਇਹ ਬੇਨਤੀ ਸਾਰਿਆਂ ਨੂੰ ਕੀਤੀ ਹੈ ਫਿਰ ਤੋਂ, ਫਿਰ ਇੱਕ ਵਾਰ ਸਾਰਿਆਂ ਨੂੰ ਉਹ ਚੀਜ਼ ਨੂੰ ਦੁਹਰਾਇਆ ਕਿ ਆਪਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਉਸ ਪਵਿੱਤਰ ਜਗ੍ਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੀ ਸਮਰਪਿਤ ਰਹਿਣਾ। ਉਹਦੇ ਵਾਸਤੇ ਸਾਰਿਆਂ ਨੇ ਪੂਰਾ ਅਹਿਦ ਕੀਤਾ, ਪੂਰੇ ਖੁੱਲ੍ਹ ਕੇ ਜੈਕਾਰੇ ਲੱਗੇ ਆ ਔਰ ਤਕੜੇ ਹੋ ਕੇ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਵੀ ਔਰ ਆਉਣ ਵਾਲੇ ਸਮੇਂ ਵਿੱਚ ਵੀ ਪੂਰਾ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹ ਜੰਗ ਲੜਾਂਗੇ। ਜਥੇਦਾਰ ਜੀ ਕੋਲੇ ਸਮਝ ਲਓ ਵੀ ਜਿਹੜੇ ਕਹਿੰਦੇ ਹੁੰਦੇ ਆ ਵੀ ਚਲੋ ਸੇਵਾ ਭਾਵਨਾ ਦੇ ਰੂਪ ਵਿੱਚ ਜੇ ਕੋਈ ਫਿਰਦਾ, ਕੋਈ ਮਾੜੀ ਗੱਲ ਨਹੀਂ।
ਜੀ, ਅਕਾਲੀ ਦਲ ਪੁਨਰ ਸੁਰਜੀਤ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦੇ ਵਿਚਕਾਰ ਜਿਹੜਾ ਕੁਝ ਜਿਹੜੀਆਂ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ ਕਿ ਜਿਹੜੀ ਲੀਡਰਸ਼ਿਪ ਦੇ ਵਿਚਕਾਰ ਕੁਝ ਵਖਰੇਵੇਂ ਨੇ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਿਹਾ ਗਿਆ ਕਿ ਕੁਝ ਲੀਡਰਾਂ ਨੂੰ ਨਹੀਂ ਦੇਖਿਆ ਗਿਆ। ਕੀ ਕਾਰਨ ਹੈ? ਕੀ ਵਾਕਈ ਜਿਹੜੇ ਪ੍ਰਧਾਨਗੀ ਨੂੰ ਲੈ ਕੇ ਜਾਂ ਕੁਝ ਵਖਰੇਵੇਂ ਹੈ ਨੇ ਜਾਂ ਇਹ ਕ੍ਰੀਏਟ ਕੀਤੇ ਜਾ ਰਹੇ ਆ?
ਨਹੀਂ, ਨਹੀਂ ਜੀ, ਸਾਰਿਆਂ ਨੇ ਰਲ ਕੇ ਪ੍ਰਧਾਨ ਬਣਾਇਆ ਉਹਨਾਂ ਨੂੰ, ਕੋਈ ਵਖਰੇਵਾਂ ਨਹੀਂ, ਬਲਕਿ ਅਸੀਂ ਤਾਂ ਪੰਥਕ ਏਕਤਾ ਚਾਹੁੰਦੇ ਹਾਂ ਵੀ ਪਲੇਟਫਾਰਮ ਇੱਕ ਇਕੱਠਾ ਹੋਵੇ, ਮਿਸਲਾਂ ਵਾਂਗੂ ਸਾਰੇ ਇਕੱਠੇ ਹੋਣ, ਇਕੱਠੇ ਹੋ ਕੇ ਲੜਾਈ ਲੜਨ ਤੇ ਟਾਕਰਾ ਕਰ ਸਕਦੇ ਆ ਸਾਰਿਆਂ ਦਾ। ਜੇਕਰ ਇਹ ਵਖਰੇਵੇਂ ਦੇ ਨਾਲ ਤੁਰੇ ਫਿਰਨਗੇ ਤਾਂ ਜਿਵੇਂ ਕਹਿੰਦੇ ਹੁੰਦੇ ਆ, ਉਹ ਗੱਲ ਨਹੀਂ ਬਣਦੀ ਗੀ। ਪਰ ਅੱਜ ਜਿਵੇਂ ਇੱਕ ਚੰਗੀ ਸੋਚ ਦੀ ਲੋੜ ਆ। ਅਸੀਂ ਵੀ ਜ਼ਰੂਰ ਇਹ ਬੇਨਤੀ ਕਰਾਂਗੇ ਆਪਦੇ ਲੀਡਰਾਂ ਨੂੰ ਵੀ, ਹੋਰਨਾਂ ਨੂੰ ਵੀ, ਭਾਈ ਠੰਡੇ ਮੱਤੇ ਦੇ ਨਾਲ ਚੱਲ ਕੇ ਆਪਾਂ ਸਾਰਿਆਂ ਨੂੰ ਇਕਸੁਰਤਾ ਕਰਨਾ ਹੈ, ਤਾਂ ਜੋ ਪੰਥ ਇਕੱਠਾ ਹੋਣਾ ਚਾਹੀਦਾ। ਔਰ ਜੇਕਰ ਪੰਥ ਇਕੱਠਾ ਹੈ ਤਾਂ ਸਮਰਪਿਤ ਹੋਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਨੂੰ। ਅਕਾਲ ਤਖਤ ਸਾਹਿਬ ਕੋਲੇ ਬੈਠ ਕੇ, ਉੱਥੇ ਮੂਹਰੇ ਬੈਠ ਕੇ ਸੌਹਾਂ ਖਾਧੀਆਂ ਜਾਣ, ਅਰਦਾਸ ਬੇਨਤੀ ਇਕੱਠੀ ਹੋ ਕੇ ਜੰਗ ਲੜੀ ਜਾਵੇ 27 ਵਾਲੀ। ਪਰ ਜੇਕਰ ਕੋਈ ਆਪਣੇ ਮਨ ਵਿੱਚ ਕੋਈ ਵਹਿਮ ਪਾਲ ਕੇ ਤੁਰਿਆ ਫਿਰਦਾ ਤਾਂ ਉਹ ਇੱਕ ਵਹਿਮ ਹੀ ਰਹਿ ਜਾਂਦਾ। ਤਾਂ ਉਹ ਜਿਹੜੇ ਵਹਿਮ ਹੁੰਦੇ ਆ, ਉਹ ਸਮੇਂ ਤੇ ਲੋਕ ਕੱਢ ਦਿੰਦੇ ਹੁੰਦੇ ਆ। ਤੇ ਇਸ ਕਰਕੇ ਸਾਡੀ ਤਾਂ ਇਹੀ ਬੇਨਤੀ ਹੈ, ਪਰ ਨਾਲ ਮੈਂ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਜਿਹੜੇ ਸਾਡੇ ਵਿੱਚ ਵਖਰੇਵੇਂ ਦੀਆਂ ਗੱਲਾਂ ਕਰਦੇ ਆ, ਉਹ ਆਪਦੀ ਪੀੜ੍ਹੀ ਥੱਲੇ ਜ਼ਰੂਰ ਸੋਟਾ ਫੇਰਨ। ਠੀਕ ਨਹੀਂ ਗੱਲ ਜੀ? ਆਹ ਹੁਣ ਲਿਸਟ ਆਈ ਹੈ ਹਲਕਾ ਇੰਚਾਰਜਾਂ ਦੀ, ਕਿੰਨਾ ਕੁ ਇਹਨਾਂ ਨੂੰ ਪੁੱਛਿਆ ਗਿਆ, ਕਿਸੇ ਨੂੰ ਕਿਹਾ ਗਿਆ? ਮੋਗੇ ਹਲਕਾ ਇੰਚਾਰਜ ਲੱਗਿਆ, ਕਿਸੇ ਨੂੰ ਪੁੱਛਿਆ ਹੀ ਨਹੀਂ ਸੀਗਾ। ਆਹ ਨਿਹਾਲ ਸਿੰਘ ਵਾਲੇ ਹੁਣ ਹਲਕਾ ਇੰਚਾਰਜ ਲੱਗਿਆ, ਉਹ ਕਹਿੰਦਾ ਬੇਸ਼ਰਮਾ ਤੇਰੀ ਦਾਲ ਡੋਲੀ, ਕਹਿੰਦਾ ਯਾਰ ਤਾਂ ਭੁੰਜੇ ਖਾਧੇ ਹੁੰਦੇ, ਅੱਧੇ ਤਾਂ ਐਂ ਮੂੰਹ 'ਚ ਲੱਡੂ ਪਾਈ ਜਾਂਦੇ ਆ, ਨਾ ਉਹਨਾਂ ਨੂੰ ਪੁੱਛਿਆ, ਨਾ ਗਿੱਛਿਆ, ਨਾ ਲੈਣ, ਨਾ ਕੋਈ ਦੇਣ। ਤੇ ਇਸ ਕਰਕੇ ਇਹ ਸਾਰਾ ਵਿਚਾਰ ਅਸੀਂ ਚਾਹੁੰਦੇ ਆ ਵੀ ਇਹ ਲੋਕਤੰਤਰ ਹੈ ਨਾ ਜਿਹੜਾ, ਇਹ ਸਾਡੀ ਆਪਦੀ ਪਾਰਟੀ ਹੈ, ਸਾਡੇ ਘਰੋਂ ਸ਼ੁਰੂ ਹੋਣਾ ਚਾਹੀਦਾ।
ਜੀ, 2027 ਦੀ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਲੋਕਾਂ ਹਮੇਸ਼ਾ ਜਿਹੜਾ ਠੱਗਿਆ ਮਹਿਸੂਸ ਕਰਦੇ ਆ, ਭਾਵੇਂ ਉਹ 17 ਦੀ ਸਰਕਾਰ ਸੀ, ਪੰਜਾਬ ਦੇ ਲੋਕਾਂ ਨੂੰ ਲੱਗਿਆ ਕਿ ਨਵੀਂ ਸਰਕਾਰ, ਕੈਪਟਨ ਅਮਰਿੰਦਰ ਸਿੰਘ ਨੇ ਸੌਹਾਂ ਖਾਧੀਆਂ ਕਿ ਉਹ ਸਾਡੇ ਲਈ ਕੁਝ ਨਵਾਂ ਕਰਕੇ ਜਾਣਗੇ। ਫਿਰ 2022 ਦੇ ਵਿੱਚ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇੱਕ ਬਦਲਾਅ ਸਾਡੇ ਲਈ ਕੁਝ ਨਵਾਂ ਹੋਵੇਗਾ, ਪਰ ਅਖੀਰ ਦੇ ਵਿੱਚ ਜਿਹੜੇ ਨਤੀਜੇ ਹੈ ਉਹ ਪੰਜਾਬ ਦੇ ਲੋਕਾਂ ਦੇ ਜਿਹੜੇ ਮਨਮਾਫਕ ਨਹੀਂ ਆਉਂਦੇ। ਸਰਕਾਰਾਂ ਤੋਂ ਲੋਕ ਜਿਹੜੀ ਹੁਣ ਪਾਰਟੀਆਂ ਦੇ ਵਾਅਦੇ ਹੈ ਉਹਨਾਂ ਤੋਂ ਕਿਤੇ ਨਾ ਕਿਤੇ ਅੱਕ ਚੁੱਕੇ ਹੈ, ਵਿਸ਼ਵਾਸ ਹੈ ਜਿਹੜਾ ਉੱਠ ਚੁੱਕਿਆ ਹੈ। ਕੀ ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਨਵਾਂ ਵਿਸ਼ਵਾਸ ਪੈਦਾ ਕਰਨ ਦੇ ਵਿੱਚ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਕਾਮਯਾਬ ਹੋਵੇਗਾ?
ਬਿਲਕੁਲ ਹੋਊਗਾ ਜੀ, ਕਾਮਯਾਬ ਹੋਊਗਾ। ਸਭ ਤੋਂ ਵੱਡੀ ਗੱਲ, ਇਹ ਜਿਹੜੀ ਧਰਤੀ ਹੈ ਗੁਰਾਂ ਦੀ ਧਰਤੀ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਸਤਿਗੁਰਾਂ ਦੀ ਧਰਤੀ ਹੈ ਪਵਿੱਤਰ, ਉਹਨਾਂ ਦੇ ਖੂਨ ਦੇ ਨਾਲ ਸਿੰਜੀ ਹੋਈ ਇਹ ਧਰਤੀ ਹੈ। ਜੇਕਰ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹੀ ਨੂੰ ਸਮਰਪਿਤ ਹੋਵਾਂਗੇ, ਧਰਮ ਦੀ ਗੱਲ ਕਰਾਂਗੇ, ਰਾਜਨੀਤੀ ਸੈਕੰਡ ਆ, ਫਸਟ ਨਹੀਂ ਹੈਗੀ। ਔਰ ਉੱਪਰ ਸਾਡੇ ਧਰਮ ਦਾ ਕੁੰਡਾ ਹੈ, ਉਹ ਜੇਕਰ ਤਕੜਾ ਰਹੂਗਾ ਤੇ ਉਹਦੇ 'ਚ ਸ਼ਰਧਾ ਭਾਵਨਾ ਰਹੂਗੀ, ਤੇ ਸਿੱਖ ਇਹ ਆਪਦਾ ਲਾਹੌਰ ਤੱਕ ਵੀ ਆਪਦਾ ਕਹਿੰਦੇ ਹੁੰਦੇ ਜਿਵੇਂ ਝੰਡਾ ਲਹਿਰਾਉਂਦੇ ਰਹੇ ਆ। ਵੱਡੀਆਂ ਵੱਡੀਆਂ ਤਾਕਤਾਂ ਇਹਨਾਂ ਦੇ ਹੱਥਾਂ 'ਚ ਰਹੀਆਂ ਤੇ ਵੱਡੇ ਵੱਡੇ ਤਾਜ ਇਹਨਾਂ ਦੇ ਪੈਰਾਂ ਥੱਲੇ ਵੀ ਰੁਲਦੇ ਰਹੇ ਆ। ਪਰ ਮੈਂ ਬੇਨਤੀ ਕਰਦਾ, ਜੇ ਅਕਾਲ ਤਖਤ ਸਾਹਿਬ ਨੂੰ ਆਪਦੇ ਗੁਰੂ ਨੂੰ ਸਮਰਪਿਤ ਰਹਿਣਗੇ, ਇਹ ਹਰ ਗਰੀਬ ਦੀ, ਹਰ ਧਰਮ ਦੀ ਰੱਖਿਆ ਕਰਨ ਵਾਸਤੇ ਉਵੇਂ ਵਚਨਬੱਧ ਰਹਿਣਗੇ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਨੂੰ ਕਹਿ ਕੇ ਗਏ ਆ, ਤਾਂ ਫੇਰ ਕੁਦਰਤੀ ਗੱਲ ਹੈ ਕਿ ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ, ਇਹਨਾਂ ਦੀ ਤਾਕਤ ਨੂੰ ਕੋਈ ਨਹੀਂ ਰੋਕ ਸਕਦਾ। ਤੇ ਜੇਕਰ ਇਹ ਆਪਦੇ ਵਿੱਚ ਐਵੇਂ ਵਹਿਮ ਭਰਮ ਵਖਰੇਵੇਂ ਵਿੱਚ ਰਹਿਣਗੇ, ਤੇ ਫੇਰ ਅਸੀਂ ਬਹੁਤ ਸੱਟਾਂ ਖਾਧੀਆਂ, ਬਹੁਤ ਸ਼ਹੀਦੀਆਂ ਹੋਈਆਂ, ਬੜਾ ਕੁਝ ਦੇਖਿਆ, ਤੇ ਸਾਨੂੰ ਉਹ ਸਮੇਂ ਨਾ ਦੇਖਣੇ ਪੈਣ। ਸਤਿਗੁਰੂ ਕਿਰਪਾ ਕਰਨ ਤੇ ਇਹ ਕੌਮ ਨੂੰ ਚੜ੍ਹਦੀ ਕਲਾ ਵਾਸਤੇ, ਸਰਬੱਤ ਦੇ ਭਲੇ ਵਾਸਤੇ ਆਪਾਂ ਅਰਦਾਸ ਕਰਦੇ ਹਾਂ, ਪਰ ਕੌਮ ਇਕੱਠੀ ਰਹੇ।
ਜੀ, ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ, ਔਰ ਮੁਬਾਰਕਾਂ ਅੱਜ ਦੇ ਸਮਾਗਮ ਲਈ ਤੁਹਾਨੂੰ।
ਹਾਂ, ਧੰਨਵਾਦ ਜੀ, ਬਹੁਤ ਧੰਨਵਾਦ, ਧੰਨਵਾਦ।
ਸੋ ਇਹ ਸਨ ਬਲਜਿੰਦਰ ਸਿੰਘ ਜੀ ਮੱਖਣ ਬਰਾੜ, ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਨੇ। ਔਰ ਅੱਜ ਬੱਧਨੀ ਕਲਾਂ ਦੀ ਜੇ ਗੱਲ ਕੀਤੀ ਜਾਵੇ, ਇੱਕ ਵੱਡਾ ਸਮਾਗਮ ਹੋਇਆ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਨੇ ਵੱਖ-ਵੱਖ ਪਾਰਟੀਆਂ ਛੱਡ ਕੇ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।